ਹਾਂਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ, ਕਿਵੇਂ ਹੋ ਸਾਰੇ? ਠੀਕ ਹੋ? ਅੱਜ ਮੈਂ ਤੁਹਾਡੇ ਵਾਸਤੇ ਬਹੁਤ ਹੀ ਡਿਫਰੈਂਟ ਤਰੀਕੇ ਦੀ ਜਿਹੜੀ ਹੈ ਵੀਡੀਓ ਲੈ ਕੇ ਆਈ ਹਾਂ, ਕਿਉਂਕਿ ਮੈਂ ਜਿਸ ਤਰ੍ਹਾਂ ਵੀਡੀਓ ਬਣਾਉਂਦੀ ਸੀ, ਮੈਨੂੰ ਲੱਗਦਾ ਸੀ ਕਿ ਤੁਹਾਡੇ ਤੱਕ ਉਹ ਡਿਲੀਵਰ ਨਹੀਂ ਹੋ ਰਹੀ ਸੀ ਅੱਛੀ ਤਰ੍ਹਾਂ, ਡਿਜ਼ਾਈਨਸ ਨਹੀਂ ਪਤਾ ਲੱਗਦੇ ਸੀ। ਇਸ ਕਰਕੇ ਮੈਂ ਸੋਚਿਆ ਕਿ ਮੈਂ ਥੋੜ੍ਹਾ ਡਿਫਰੈਂਟ ਤਰੀਕੇ ਨਾਲ ਤੁਹਾਨੂੰ ਜਿਹੜਾ ਤੁਹਾਨੂੰ ਸਾਰੀ ਐਮਬ੍ਰੋਇਡਰੀ ਵਗੈਰਾ ਵਾ ਅੱਛੀ ਤਰ੍ਹਾਂ ਨਜ਼ਰ ਆਏ। ਠੀਕ ਆ ਜੀ, ਤੇ ਸਟਾਰਟ ਕਰਦੇ ਹਾਂ ਆਪਣਾ ਵੀਡੀਓ। ਤੁਸੀਂ ਜਿਹੜਾ ਪਹਿਲਾ ਸੂਟ ਦੇਖ ਰਹੇ ਹੋ, ਇਹ ਹੈਗਾ ਜੀ ਬਹੁਤ ਹੀ ਪਿਆਰਾ ਜਿਹਾ ਪਿਸਤਾ ਕਲਰ, ਲਾਈਟ ਪਿਸਤਾ ਕਲਰ ਆ। ਸ਼ਾਇਦ ਲਾਈਟ ਤੁਹਾਨੂੰ ਥੋੜਾ ਜਿਹਾ ਡਿਫਰੈਂਟ ਕਲਰ ਨਜ਼ਰ ਆਏ। ਤੇ ਜਿਹੜਾ ਫੈਬਰਿਕ ਆ, ਇਹ ਲੀਲਨ ਰਹੂਗਾ ਜੀ, ਬਹੁਤ ਹੀ ਸੋਹਣਾ। ਇਹਦੇ ਤੇ ਆਪਾਂ ਬਹੁਤ ਹੀ ਸੋਹਣਾ, ਦੇਖੋ ਤੁਸੀਂ ਜਿਵੇਂ ਦੇਖ ਰਹੇ ਹੋ, ਪੈਚ ਲਗਾ ਕੇ ਬਹੁਤ ਹੀ ਸੋਹਣਾ ਆਪਾਂ ਘੇਰੇ ਤੇ ਕੰਮ ਕੀਤਾ ਆ। ਦੇਖੋ, ਬਹੁਤ ਹੀ ਪਿਆਰਾ ਵੇਲ, ਬਹੁਤ ਹੀ ਪਿਆਰੀ ਵੇਲ ਪਾ ਕੇ ਅਸੀਂ ਬਹੁਤ ਸੋਹਣਾ ਕੰਮ ਕੀਤਾ ਆ। ਐਵੇਂ ਹੀ ਆਪਾਂ ਇਹਦੇ ਸਲੀਵਸ ਤੇ ਕੰਮ ਕੀਤਾ ਹੈ ਜੀ। ਠੀਕ ਆ ਜੀ। ਤੇ ਆਪਾਂ ਜਿਹੜਾ ਵਾ ਇਹਦੀ ਪੈਚ ਨਾਲ ਦੀ ਪਾਈਪਿੰਗ ਲਗਾ ਕੇ ਪੋਟਲੀ ਬਟਨ ਦਿੱਤੇ ਆ ਜੀ। ਤੇ ਆਪਾਂ ਸਟਿਚਿੰਗ ਦੇ ਵਿੱਚ ਉਹੀ ਪੈਚ ਨਾਲ ਦੀ ਫੇਸਿੰਗ ਦਿੱਤੀ ਆ ਤੇ ਪਾਈਪਿੰਗ ਦਿੱਤੀ ਆ। ਠੀਕ ਆ ਜੀ। ਇਹਦੇ ਨਾਲ ਜਿਹੜੀ ਆਪਾਂ ਸਟ੍ਰੇਟ ਸਲਵਾਰ ਰੱਖੀ ਆ ਜੀ। ਸਟ੍ਰੇਟ ਸਲਵਾਰ ਅੱਠ ਇੰਚ ਪੌਚਾ ਰੱਖ ਕੇ ਆਪਾਂ ਸਟ੍ਰੇਟ ਸਲਵਾਰ ਰੱਖੀ ਹੈ ਜੀ। ਠੀਕ ਆ ਜੀ। ਇਹਦੇ ਨਾਲ ਪਿਓਰ ਸੁਪਰ ਨੈਟ ਦਾ ਦੁਪੱਟਾ ਆਪਾਂ ਰੱਖਿਆ ਹੈ ਤੇ ਉਹਨੂੰ ਬਹੁਤ ਹੀ ਸੋਹਣੀ ਆਪਾਂ ਲੇਸ ਦਿੱਤੀ ਹੈ ਜੀ। ਮੈਂ ਸੋਚਿਆ ਤੁਹਾਨੂੰ ਬਹੁਤ ਹੀ ਕੋਲੋਂ ਨਜ਼ਦੀਕ ਤੋਂ ਆਪਣੇ ਕੰਮ ਦਿਖਾਣੀ ਆ, ਕਿਉਂਕਿ ਮੈਂ ਕੈਮਰਾ ਇੱਕ ਜਗ੍ਹਾ ਤੇ ਸੈੱਟ ਕਰ ਦਿੰਦੀ ਹਾਂ ਤੇ ਮੈਨੂੰ ਲੱਗਦਾ ਕਿ ਉਹ ਕੰਮ ਅੱਛੀ ਤਰ੍ਹਾਂ ਤੁਹਾਨੂੰ ਨਜ਼ਰ ਨਹੀਂ ਆਉਂਦਾ। ਠੀਕ ਹੈ ਜੀ। ਬਹੁਤ ਹੀ ਅਮੀਰੀ ਜਿਹਾ ਸੂਟ ਹੈ, ਬਣ ਕੇ ਰੈਡੀ ਹੋਇਆ ਹੈ ਜੀ। ਠੀਕ ਹੈ। ਅਗਰ ਤੁਹਾਨੂੰ ਪਸੰਦ ਆਉਂਦਾ ਹੈ ਤੇ ਤੁਸੀਂ ਇਹਦਾ ਸਕਰੀਨਸ਼ਾਟ ਲੈ ਕੇ ਸਾਨੂੰ ਆਰਡਰ ਪਲੇਸ ਕਰ ਸਕਦੇ ਹੋ। ਠੀਕ ਹੈ ਜੀ। ਹਾਂਜੀ, ਸਾਡਾ ਸੈਕਿੰਡ ਸੂਟ ਆ ਜੀ। ਇਹ ਵੀ ਬਹੁਤ ਹੀ ਪਿਆਰਾ ਜਿਹੜਾ ਸੂਟ ਬਣ ਕੇ ਰੈਡੀ ਹੋਇਆ ਆ। ਜਿਵੇਂ ਤੁਸੀਂ ਦੇਖ ਰਹੇ ਹੋ, ਆਪਾਂ ਇਹਦੇ ਨੈਕ ਨੂੰ ਬਹੁਤ ਸੋਹਣਾ ਡਿਜ਼ਾਈਨ ਕੀਤਾ ਹੈ ਜੀ। ਪਲੇਨ ਆਪਾਂ ਪੈਚ ਲਗਾ ਕੇ ਬਹੁਤ ਸੋਹਣੀ ਐਮਬ੍ਰੋਇਡਰੀ ਕੀਤੀ ਆ ਤੇ ਇੱਕ ਸਾਈਡ ਤੇ ਆਪਾਂ ਇਹਦੇ ਜੋ ਮਸ਼ੀਨ ਦੇ ਨਾਲ ਹੀ ਬੱਕੇ ਲਗਾਏ ਆ, ਵਿੱਚ ਆਪਾਂ ਜੀਪੀਓ ਦੇ ਕੇ ਬਹੁਤ ਸੋਹਣਾ ਨੈਕ ਡਿਜ਼ਾਈਨ ਕੀਤਾ ਹੈ ਜੀ। ਔਰ ਆਪਾਂ ਸਾਰੇ ਸੂਟ 'ਚ ਜੀਪੀਓ ਦੇ ਕੇ ਤੇ ਦੋ ਕਲੀਆਂ ਪਾ ਕੇ ਆਪਾਂ ਇਹਨੂੰ ਏ ਲਾਈਨ ਜਿਹੜਾ ਲੁੱਕ ਦਿੱਤੀ ਹੈ ਜੀ। ਬਹੁਤ ਹੀ ਸੋਹਣੀ ਇਹਦੀ ਵੀ ਪਾਏ ਦੀ ਲੁੱਕ ਆਉਣੀ ਆ। ਤੇ ਸਲੀਵਸ ਤੇ ਵੀ ਆਪਾਂ ਸੇਮ ਪੈਚ ਲਗਾ ਕੇ ਵਰਕ ਕੀਤਾ ਹੈ ਜੀ। ਤੁਸੀਂ ਇੱਕ ਗੱਲ ਨੋਟ ਕਰਿਓ, ਅਸੀਂ ਇੱਕ ਹੀ ਕਢਾਈ, ਜਿਹੜਾ ਅਸੀਂ ਪਹਿਲਾ ਸੂਟ ਦਿਖਾਇਆ ਉਹਦੇ ਤੇ ਵੀ ਸੇਮ ਐਮਬ੍ਰੋਇਡਰੀ ਆ, ਆਪਾਂ ਉਹਨੂੰ ਡਿਫਰੈਂਟ ਤਰੀਕੇ ਨਾਲ ਆਪਾਂ ਕੀਤਾ ਆ। ਠੀਕ ਹੈ ਜੀ। ਉਹਦੇ ਤੇ ਆਪਾਂ ਡਿਫਰੈਂਟ ਤਰੀਕੇ ਨਾਲ ਕੀਤਾ, ਇਹਦੇ ਤੇ ਆਪਾਂ ਡਿਫਰੈਂਟ ਤਰੀਕੇ ਨਾਲ ਕੀਤਾ। ਠੀਕ ਹੈ ਜੀ। ਤੇ ਇਹਦੇ ਨਾਲ ਜਿਹੜੀ ਬਾਟਮ ਆ, ਅੱਛਾ, ਇਹਦਾ ਫੈਬਰਿਕ ਜਿਹੜਾ ਆ ਇਹ ਕ੍ਰਸ਼ ਕਾਟਨ ਆ। ਠੀਕ ਹੈ ਜੀ। ਤੇ ਬੇਬੀ ਪਿੰਕ ਇਹਦਾ ਕਲਰ ਆ ਤੇ ਇਹ ਮੇਬੀ ਤੁਹਾਨੂੰ ਜਿਹੜਾ ਵੀਡੀਓ 'ਚ ਉਸ ਤਰ੍ਹਾਂ ਦਾ ਨਜ਼ਰ ਨਾ ਆ ਰਿਹਾ ਹੋਵੇ ਤੇ ਪਰ ਬਹੁਤ ਹੀ ਸੋਹਣਾ ਜਿਹਾ ਕਲਰ ਆ। ਤੇ ਆਪਾਂ ਪੌਂਚਿਆਂ ਤੇ ਵੀ ਐਵੇਂ ਹੀ ਇਹਦਾ ਡਿਜ਼ਾਈਨ ਕੀਤਾ। ਦੇਖੋ, ਬਹੁਤ ਹੀ ਪਿਆਰਾ ਡਿਜ਼ਾਈਨ ਕੀਤਾ ਹੈ। ਠੀਕ ਹੈ ਜੀ।
ਤੇ ਸਟ੍ਰੇਟ ਸਲਵਾਰ ਰੱਖੀ ਆ ਤੇ ਨੌਂ ਇੰਚ ਇਹਦੇ ਪੌਂਚੇ ਰੱਖੇ ਆ ਜੀ। ਨੌਂ ਇੰਚ ਇਹਦੇ ਪੌਂਚੇ ਰੱਖੇ ਆ। ਇਹਦੇ ਨਾਲ ਜਿਹੜਾ ਦੁਪੱਟਾ ਆ, ਉਹ ਬਹੁਤ ਸੋਹਣਾ ਆਪਾਂ ਰੈਡੀ ਕੀਤਾ ਆ। ਇਹਦੇ ਨਾਲ ਦੁਪੱਟਾ ਵੀ ਆਪਾਂ ਪਿਓਰ ਸੁਪਰ ਨੈਟ ਦਾ ਦੁਪੱਟਾ ਰੱਖਿਆ ਹੈ ਜੀ। ਠੀਕ ਆ ਜੀ। ਉਹਨੂੰ ਬਹੁਤ ਸੋਹਣੀ ਉਹਦੇ ਚਾਰੇ ਪਾਸੇ ਆਪਾਂ ਸਕੈਲਪਿੰਗ ਕਰਕੇ, ਛੋਟੀ ਬੂਟੀ ਪਾ ਕੇ, ਬਹੁਤ ਸੋਹਣਾ ਚਾਰੇ ਕਾਰਨਰ 'ਤੇ ਆਪਾਂ ਐਵੇਂ ਕੰਮ ਕੀਤਾ ਹੈ ਜੀ। ਬਹੁਤ ਹੀ ਅਮੀਰੀ ਜਿਹੀ ਲੁੱਕ ਵਾਲਾ ਇਹ ਸੂਟ ਰੈਡੀ ਹੋਇਆ ਜੀ। ਠੀਕ ਹੈ ਜੀ। ਬਹੁਤ ਹੀ ਸੋਹਣਾ ਇਹ ਸੂਟ ਆ, ਬਹੁਤ ਸੋਹਣਾ ਇਹ ਪਾਏ ਦੀ ਬਹੁਤ ਹੀ ਸੋਹਣੀ ਲੁੱਕ ਆਣੀ ਆ। ਤੇ ਅਗਰ ਤੁਹਾਨੂੰ ਪਸੰਦ ਆਉਂਦਾ ਆ, ਤੁਸੀਂ ਇਹ ਵੀ ਸਾਡੇ ਕੋਲ ਸਕਰੀਨਸ਼ਾਟ ਲੈ ਕੇ ਆਰਡਰ ਪਲੇਸ ਕਰ ਸਕਦੇ ਹੋ ਜੀ। ਠੀਕ ਹੈ ਜੀ। ਹਾਂਜੀ, ਜਿਹੜਾ ਸਾਡਾ ਨੈਕਸਟ ਸੂਟ ਆ, ਇਹ ਪੂਰਾ ਪਾਕਿਸਤਾਨੀ ਸਟਾਈਲ ਲੂਜ਼ ਸੂਟ ਬਣਾਇਆ ਆ ਆਪਾਂ। ਇਹਦਾ ਜਿਹੜਾ ਫੈਬਰਿਕ ਆ, ਜਾਰਜਟ ਇਹਦਾ ਫੈਬਰਿਕ ਰਹੇਗਾ ਜੀ ਤੇ ਮਾਊਸ ਇਹਦਾ ਕਲਰ ਰਹੇਗਾ, ਲਾਈਟ ਮਾਊਸ ਆ। ਠੀਕ ਹੈ ਜੀ। ਇਹਦੇ ਆਪਾਂ ਸਲੀਵਸ ਤੇ ਬਹੁਤ ਸੋਹਣਾ ਵਰਕ ਕੀਤਾ ਆ, ਤੁਸੀਂ ਦੇਖ ਸਕਦੇ ਹੋ। ਬਹੁਤ ਹੀ ਪਿਆਰਾ ਵਰਕ ਆ। ਠੀਕ ਆ। ਬਹੁਤ ਸੋਹਣਾ ਆਪਾਂ ਇਹਦੀ ਸਲੀਵਸ ਤੇ ਵਰਕ ਕੀਤਾ ਆ। ਠੀਕ ਆ। ਤੇ ਇਹਦੇ ਆਪਾਂ ਨੈਕ ਤੇ ਬਹੁਤ ਸੋਹਣਾ ਡਿਜ਼ਾਈਨ ਕੀਤਾ ਹੈ, ਡਿਫਰੈਂਟ ਜਿਹਾ ਆਪਾਂ ਇਹਦੇ ਨੈਕ ਤੇ ਡਿਜ਼ਾਈਨ ਕੀਤਾ ਹੈ ਜੀ। ਠੀਕ ਹੈ। ਇਹਦੇ ਨਾਲ ਆਪਾਂ ਡਿਫਰੈਂਟ ਇਹਦੀ ਸਲਵਾਰ ਰੈਡੀ ਕੀਤੀ ਹੈ ਜੀ। ਇਹਦੀ ਆਪਾਂ ਸਲਵਾਰ ਤੇ ਜਿਹੜਾ ਆ, ਆਪਾਂ ਇਹਦੀ ਸਲਵਾਰ ਤੇ ਬਲੌਕ ਪੇਂਟ ਕੀਤਾ ਹੈ ਜੀ। ਬਿਲਕੁਲ ਡਿਫਰੈਂਟ ਲੁੱਕ ਦੇਣ ਲਈ ਆਪਾਂ ਇਹਦੀ ਬਾਟਮ ਤੇ ਬਲੌਕ ਪੇਂਟ ਕੀਤਾ ਹੈ ਜੀ। ਸਟ੍ਰੇਟ ਸਲਵਾਰ ਰੱਖੀ ਆ। ਬਹੁਤ ਹੀ ਸੋਹਣੀ ਜਿਹੀ ਲੁੱਕ ਵਾਲਾ ਇਹ ਵੀ ਸੂਟ ਹੈ ਜੀ। ਠੀਕ ਹੈ ਜੀ। ਪਾਕਿਸਤਾਨੀ ਸੂਟ ਆ, ਲੂਜ਼ ਫਿਟ ਆਏਗਾ। ਅਗਰ ਤੁਹਾਨੂੰ ਅੱਛਾ ਲੱਗਦਾ ਆ, ਇਹ ਵੀ ਤਾਂ ਵੀ ਤੁਸੀਂ ਸਾਡੇ ਕੋਲੋਂ ਆਰਡਰ ਪਲੇਸ ਕਰ ਸਕਦੇ ਹੋ। ਠੀਕ ਹੈ ਜੀ। ਜੀ, ਸਾਡਾ ਨੈਕਸਟ ਸੂਟ ਆ ਜੀ, ਯੈਲੋ ਕਲਰ ਹੈ ਜੀ। ਬਹੁਤ ਹੀ ਸੋਹਣਾ ਜਿਹਾ ਯੈਲੋ ਕਲਰ ਆ। ਇਹਦਾ ਫੈਬਰਿਕ ਕਾਟਨ ਰਹੇਗਾ ਜੀ। ਇਹਨੂੰ ਤੁਸੀਂ ਦੇਖ ਸਕਦੇ ਹੋ, ਅਸੀਂ ਬਹੁਤ ਹੀ ਸੋਹਣੀਆਂ ਕਲੀਆਂ ਪਾ ਕੇ ਡਿਜ਼ਾਈਨ ਕੀਤਾ ਹੈ ਜੀ। ਠੀਕ ਹੈ ਜੀ। ਚਾਰ ਪੰਜ ਇਹਦੇ ਵਿੱਚ ਕਲੀਆਂ ਪਾਈਆਂ ਹੋਈਆਂ ਨੇ। ਬਹੁਤ ਹੀ ਸੋਹਣਾ ਅਸੀਂ ਨੈਕ ਦਾ ਡਿਜ਼ਾਈਨ ਬਣਾਇਆ ਹੈ। ਇਹਦੀ ਅਸੀਂ ਸਲੀਵਸ ਤੇ ਔਰਗੈਂਜ਼ਾ ਲਾ ਕੇ ਬਹੁਤ ਸੋਹਣਾ ਵਰਕ ਕੀਤਾ ਆ। ਔਰਗੈਂਜ਼ਾ ਦਾ ਪੈਚ ਲਗਾ ਕੇ ਬਹੁਤ ਸੋਹਣਾ ਅਸੀਂ ਵਰਕ ਕੀਤਾ ਹੈ ਜੀ। ਠੀਕ ਹੈ ਜੀ। ਇਹਦੇ ਨਾਲ ਅਸੀਂ ਜਿਹੜੀ ਆ ਵਾਈਟ ਬਾਟਮ ਰੱਖੀ ਆ ਤੇ ਬਾਟਮ ਤੇ ਵੀ ਅਸੀਂ ਔਰਗੈਂਜ਼ਾ ਦਾ ਪੈਚ ਲਾ ਕੇ ਅਸੀਂ ਪੌਂਚਿਆਂ ਤੇ ਵਰਕ ਕੀਤਾ ਹੈ ਜੀ। ਤੇ ਇਹਦੇ ਨਾਲ ਜਿਹੜਾ ਦੁਪੱਟਾ ਰੱਖਿਆ ਆ, ਦੁਪੱਟਾ ਅਸੀਂ ਜਿਸ ਕਲਰ ਦੀ ਅਸੀਂ ਜੀਪੀਓ ਦਿੱਤੀ ਆ, ਉਸ ਕਲਰ ਦਾ ਅਸੀਂ ਦੁਪੱਟਾ ਡਾਈ ਕੀਤਾ ਆ। ਇਹ ਸੈਮੀ ਚਨੌਨ ਦਾ ਦੁਪੱਟਾ ਹੈ ਜੀ। ਠੀਕ ਹੈ ਜੀ। ਤੇ ਇਹਨੂੰ ਅਸੀਂ ਸੂਟ ਨਾਲ ਦੀ, ਸ਼ਰਟ ਨਾਲ ਦੀ ਅਸੀਂ ਇਹਨੂੰ ਜਿਹੜੀ ਆ ਫੇਸਿੰਗ ਦਿੱਤੀ ਹੈ ਜੀ। ਬਹੁਤ ਹੀ ਸੋਹਣਾ ਇਹ ਵੀ ਸੂਟ ਬਣ ਕੇ ਰੈਡੀ ਹੋਇਆ ਹੈ, ਗਰਲਿਸ਼ ਆ, ਬਹੁਤ ਹੀ ਸੋਹਣੀ ਇਹਦੀ ਲੁੱਕ ਆਣੀ ਆ। ਅਸੀਂ ਇਹਦੀ ਪਾਈਪਿੰਗ ਵੀ ਬਹੁਤ ਸੋਹਣੀ ਦਿੱਤੀ ਆ। ਠੀਕ ਆ ਜੀ। ਅਗਰ ਤੁਹਾਨੂੰ ਇਹਨਾਂ ਚੋਂ ਕੋਈ ਵੀ ਸੂਟ ਪਸੰਦ ਆਉਂਦਾ ਆ, ਤੁਸੀਂ ਸਾਡੇ ਨੰਬਰ ਤੇ ਆਰਡਰ ਪਲੇਸ ਕਰ ਸਕਦੇ ਹੋ। ਸਾਡਾ ਨੰਬਰ ਆ ਜੀ ਅੱਠ ਦੋ ਅੱਠ ਤਿੰਨ ਅੱਠ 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 ਨੌਂ ਜ਼ੀਰੋ ਇੱਕ। ਤੇ ਇਸੇ ਦੇ ਨਾਲ ਆਪਾਂ ਆਪਣਾ ਵੀਡੀਓ ਐਂਡ ਕਰਦੇ ਹਾਂ ਜੀ। ਓਕੇ ਜੀ, thank you.